ਹਾਂਜੀ, ਇਹ ਆਪਣੇ ਕੋਲ ਤਕਰੀਬਨ 8.25 ਮਰਲੇ ਦੀ ਕੋਠੀ ਆਈ ਏ। ਇਹ ਬਹੁਤ ਹੀ ਵਧੀਆ ਲੋਕੇਸ਼ਨ ਤੇ ਹੈ ਤੇ ਬਹੁਤ ਹੀ ਵਾਜਬ ਰੇਟ ਤੇ ਕੋਠੀ ਆ। ਉਹ ਦੇਖਦੇ ਆ ਅੰਦਰੋਂ। ਅੰਦਰ ਸਾਰਾ ਕੰਮ ਹੋਇਆ A to Z, cup board ਤੋਂ ਲੈ ਕੇ ਸਭ ਵਧੀਆ ਮਟੀਰੀਅਲ ਲੱਗਾ ਹੋਇਆ ਹੈ। ਥੱਲੇ ਦੋ ਰੂਮ, ਰਸੋਈ ਹੈ, ਪੂਜਾ ਘਰ ਹੈ। ਤੁਸੀਂ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਦੇਖ ਸਕਦੇ ਹੋ ਕਿੰਨਾ ਵਧੀਆ ਕੰਮ ਕਰਾਇਆ ਹੋਇਆ ਹੈ। ਤੇ ਇਹ ਮੋਗੇ ਸ਼ਹਿਰ ਦੇ ਵਿੱਚ ਕੋਠੀ ਹੈ ਤੇ ਬਹੁਤ ਹੀ ਵਧੀਆ ਚੰਗੀ ਲੋਕੇਸ਼ਨ ਤੇ ਕੋਠੀ ਹੈ ਤੇ ਤੁਹਾਨੂੰ ਇਹ ਬਹੁਤ ਹੀ ਵਾਜਬ ਰੇਟ ਤੇ ਮਿਲ ਜਾਵੇਗੀ। ਇਸ ਕੋਠੀ ਦੇ ਮਾਲਕ ਨੇ ਜੋ ਇਸ ਦਾ ਰੇਟ ਰੱਖਿਆ ਹੈ 8.25 ਮਰਲੇ ਦਾ, ਉਹ ਉਹਨਾਂ ਰੱਖਿਆ ਹੈ 65 ਲੱਖ ਰੁਪਈਆ। ਬਾਕੀ ਟੇਬਲ ਤੇ ਬੈਠ ਕੇ ਰੇਟ ਹੋਰ ਵੀ ਵੱਧ ਘੱਟ ਕੀਤਾ ਜਾ ਸਕਦਾ ਹੈ। ਤੁਸੀਂ ਇੱਕ ਵਾਰ ਸਾਰੀ ਵੀਡੀਓ ਦੇ ਵਿੱਚ ਕੋਠੀ ਨੂੰ ਤਸੱਲੀ ਨਾਲ ਦੇਖ ਲਓ। ਇੱਕ ਇੱਕ ਚੀਜ਼ ਤਸੱਲੀ ਨਾਲ ਤਿਆਰ ਕਰਾਈ ਹੋਈ ਹੈ ਮਾਲਕ ਨੇ, ਐ ਟਿਪ ਟੌਪ ਵਰਕ ਕਰਾਇਆ ਹੋਇਆ ਹੈ। ਤੇ ਸਭ ਤੋਂ ਵਧੀਆ ਗੱਲ ਹੈ ਕਿ ਚੰਗੀ ਲੋਕੇਸ਼ਨ ਦੇ ਉੱਤੇ ਹੈ ਤੇ 22 ਫੁੱਟ ਗਲੀ ਹੈ ਇਸ ਦੇ ਅੱਗੇ। ਧੰਨਵਾਦ।